ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਦੇਖੋ ਜੀ, ਜਿਹੜਾ ਆਪਾਂ ਨਾ ਪਰਸੋਂ ਲੈ ਕੇ ਆਏ ਤੇ ਨਾ ਅੰਬੀਆਂ ਤੋੜ ਕੇ, ਆਪਾਂ ਨੇ ਉਹਨਾਂ ਨੂੰ ਨਾ ਚੰਗੀ ਤਰ੍ਹਾਂ ਨਾ ਧੁੱਪਾਂ ਲਵਾ ਲਈ। ਇਸ ਤਰ੍ਹਾਂ ਲੰਬੇ ਲੰਬੇ ਪੀਸ ਕਰਕੇ ਨਾ 2 ਘੰਟੇ ਦੀ ਆਪਾਂ ਨੇ ਧੁੱਪਾਂ ਲਵਾਈ ਆ। ਧੁੱਪਾਂ ਲਵਾਉਣ ਦੇ ਨਾਲ ਜਿਹੜਾ ਅੰਬਾਂ ਦੇ ਵਿੱਚ ਪਾਣੀ ਹੁੰਦਾ ਨਾ, ਉਹ ਐਨ ਚੰਗੀ ਤਰ੍ਹਾਂ ਸੁੱਕ ਜਾਂਦਾ ਹੈ। ਫੇਰ ਨਾ ਬਿਲਕੁਲ ਵੀ ਅਚਾਰ ਆਪਣਾ ਖਰਾਬ ਨਹੀਂ ਹੁੰਦਾ ਹੈਗਾ। ਚਾਹੇ ਨਾ ਤੁਸੀਂ 1 ਸਾਲ ਤੱਕ ਨਾ ਸਟੋਰ ਕਰਕੇ ਰੱਖ ਸਕਦੇ ਆ। ਜਿਹੜਾ ਵਿੱਚ ਚਿੱਟੀ ਚਿੱਟੀ ਨਾ ਅਚਾਰ ਦੇ ਉੱਪਰ ਫੰਗਸ ਜਿਹੀ ਲੱਗ ਜਾਂਦੀ ਹੈ ਨਾ, ਜੇ ਤੁਸੀਂ ਸੁਕਾ ਕੇ ਇਸ ਤਰ੍ਹਾਂ ਪਾਉਂਗੇ ਨਾ ਤੇ ਬਿਲਕੁਲ ਵੀ ਨਾ, ਉਹਨੂੰ ਉੱਲੀ ਵੀ ਕਹਿ ਦਿੰਦੇ ਆ, ਫਿਰ ਬਿਲਕੁਲ ਨਹੀਂ ਲੱਗੇਗੀ। ਤੇ ਅਚਾਰ ਆਪਾਂ ਨੇ ਜਿਸ ਤਰ੍ਹਾਂ ਬਣਾਇਆ ਨਾ, ਉਸ ਤਰ੍ਹਾਂ ਦਾ ਹੀ ਪਿਆ ਰਹੂਗਾ, ਕੋਈ ਸਵਾਦ ਦੇ ਵਿੱਚ ਨਹੀਂ ਫਰਕ ਪਊਗਾ। ਚਲੋ ਜੀ, ਦੇਖੋ ਆਪਣਾ ਅਚਾਰ ਨਾ ਹੁਣ ਐਨ ਸੁੱਕ ਕੇ ਨਾ ਐਨ ਪੂਰਾ ਐਨ ਕੜਕ ਦੇਖੋ ਹੋਇਆ ਪਿਆ ਐਨ। ਦੇਖੋ ਹੁਣ ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਹੈਗਾ। ਤੇ ਆਪਾਂ ਨੇ ਨਾ ਹੁਣ ਇਹਨੂੰ ਪਰਾਤ ਦੇ ਵਿੱਚ ਪਾ ਲੈਂਦੇ ਆ। ਇਹਦੇ ਵਿੱਚ ਆਪਾਂ ਨੇ ਨਾ ਤਾਂ ਕੋਈ ਮਸਾਲਾ ਪਾਉਣਾ, ਨਾ ਕੋਈ ਕੈਮੀਕਲ ਪਾਉਣਾ, ਸਿਰਫ ਆਪਾਂ ਨਾ ਦੇਸੀ ਤਰੀਕੇ ਨਾਲ ਹੀ ਪਾਵਾਂਗੇ, ਜਿਹੜੇ ਆਪਣੇ ਘਰ ਦੇ ਵਿੱਚ ਮਸਾਲੇ ਨਹੀਂ ਹੁੰਦੇ ਹੈਗੇ। ਤੇ ਜਿਹੜਾ ਆਪਾਂ ਨੇ ਤੇਲ ਪਾਉਣਾ ਨਾ, ਉਹ ਵੀ ਆਪਾਂ ਸਰ੍ਹੋਂ ਦਾ ਹੀ ਤੇਲ ਪਾਵਾਂਗੇ। ਤੇ ਆਪਾਂ ਹੁਣ ਨਾ ਪਰਾਤ ਦੇ ਵਿੱਚ ਇਹਨੂੰ ਪਾ ਲੈਂਦੇ ਆ। ਦੇਖੋ ਜੀ, ਇਹ ਦੇਸੀ ਅੰਬ ਹੈ ਇਹ। ਤੇ ਹੋਰ ਵੀ ਨਾ ਬਹੁਤ ਹੁਣ ਬੂਟੇ ਭਰੇ ਪਏ ਆ। ਕਿਸੇ ਦਿਨ ਨਾ ਫੇਰ ਤੋੜ ਕੇ ਨਾ ਫੇਰ ਆਪਾਂ ਚਟਣੀ ਬਣਾਵਾਂਗੇ, ਖੱਟੀ ਮਿੱਠੀ ਚਟਣੀ। ਤੇ ਮਾੜੀ ਜਿਹੀ ਹਵਾ ਚੱਲਦੀ ਆ, ਇੰਨੀ ਜ਼ਿਆਦਾ ਅੰਬੀਆਂ ਝੜ ਜਾਂਦੀਆਂ ਨੇ। ਹੇਠਾਂ ਵੀ ਨਾ ਖੇਤਾਂ ਦੇ ਵਿੱਚ ਗਰੇ ਲੱਗੇ ਪਏ ਨੇ। ਇਹ ਜਿਹੜੇ ਦੁਪਹਿਰੇ ਲੈ ਕੇ ਆਈ ਤੀ, ਰਸੋਈ 'ਚ ਰੱਖਤੀਆਂ।
ਉਹ ਰਸੋਈ
ਉਹਨਾਂ ਨੂੰ ਸਵੇਰੇ ਨਾ 8 ਕੁ ਵਜੇ ਮਾਰਨਿੰਗ ਵੇਲੇ ਧੋ ਦੀਂ, ਅੱਛਾ। ਧੋ ਕੇ ਫਿਰ ਉਹਦੀ ਨਾ ਚਟਣੀ ਬਣਾਵਾਂਗੇ। ਚਲੋ ਜੀ, ਆਪਾਂ ਨੇ ਜਿਹੜੇ ਇਹ ਲਿੱਤੀਆਂ ਨੇ ਚੀਜ਼ਾਂ, ਇੱਕ ਤਾਂ ਆਪਾਂ ਨੇ ਲਿੱਤੀ ਆ ਕਲੌਂਜੀ, ਮੇਥੇ, ਸੌਂਫ, ਇਹ ਆਪਾਂ ਤਿੰਨੇ ਚੀਜ਼ਾਂ ਪਾਵਾਂਗੇ।
गर्मी कितना निकल
ਗਰਮੀ ਤਾਂ ਬਹੁਤ ਜ਼ਿਆਦਾ ਹੈ, ਅੱਜ ਤਾਂ ਹਵਾ ਵੀ ਨਹੀਂ ਚੱਲਦੀ ਹੈਗੀ ਬਿਲਕੁਲ ਵੀ।
सुबह किस तरह से हवा चल रही है।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਹੁਣ ਆਪਾਂ ਇਹਦੇ ਵਿੱਚ ਪਾ ਲੂੰਗੇ ਹਲਦੀ। ਦੇਖੋ ਜੀ, ਅਚਾਰ ਦੇ ਵਿੱਚ ਨਾ ਨਮਕ ਤਾਂ ਵੱਧ ਹੀ ਪੈਂਦਾ ਏ। ਜੇ ਅਚਾਰ ਦੇ ਵਿੱਚ ਨਮਕ ਵੱਧ ਹੋਊਗਾ ਨਾ, ਤੇ ਫੇਰ ਨਾ ਖਰਾਬ ਨਹੀਂ ਹੁੰਦਾ ਹੈਗਾ। ਦੇਖੋ, ਆਪਾਂ ਨੇ ਇੰਨਾ ਸਾਰਾ ਨਮਕ ਪਾ ਲਿਆ ਵਿੱਚ, ਹਲਦੀ ਪਾ ਲਈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ।
ਇਹ ਮਿਰਚ?
ਹਾਂ, ਇਹ ਆਪਣੇ ਘਰ ਦੀ ਓ ਪੀਸੀ ਹੋਈ ਹੈ ਲਾਲ ਮਿਰਚ। ਬਸ ਇੰਨੀ ਕੁ ਲਾਲ ਮਿਰਚ ਪਾਵਾਂਗੇ। ਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਸਰ੍ਹੋਂ ਦਾ ਤੇਲ। ਤੇਲ ਪਾ ਕੇ ਨਾ ਫਿਰ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਐਨ ਮਿਕਸ ਕਰ ਲੂੰਗੇ। ਕੋਈ ਆਏਂ ਨਹੀਂ ਹੈਗਾ ਵੀ ਸਰ੍ਹੋਂ ਦਾ ਤੇਲ ਆਪਾਂ ਨੇ ਗਰਮ ਕਰਨਾ ਹੈ, ਬਸ ਇਸ ਤਰ੍ਹਾਂ ਨਾ ਠੰਡਾ ਹੀ ਤੇਲ ਪਾ ਦਿੱਤਾ ਮੈਂ ਤਾਂ ਵਿੱਚ। ਅਸੀਂ ਠੰਡਾ ਹੀ ਤੇਲ ਪਾਉਂਦੇ ਹਾਂ, ਕੋਈ ਉਹ ਨਹੀਂ, ਗਰਮ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਨਾ ਅਚਾਰ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਕਿ ਨਾ ਜਿਹੜਾ ਤੇਲ ਹੈ ਵਿੱਚ, ਹੋਰ ਆਪਾਂ ਨੇ ਸੁੱਕੇ ਮਸਾਲੇ ਪਾਏ ਹੋਏ, ਸੌਂਫ, ਕਲੌਂਜੀ, ਇਹ ਚੰਗੀ ਤਰ੍ਹਾਂ ਨਾ ਅਚਾਰ ਦੇ ਵਿੱਚ ਮਿਕਸ ਹੋ ਜਾਵੇ।
ਦੇਖੋ ਜੀ, ਆਪਾਂ ਨੇ ਨਾ ਇਹਦੇ ਵਿੱਚ ਕੋਈ ਚੀਨੀ ਪਾਉਣੀ ਹੈ, ਨਾ ਕੋਈ ਗੁੜ ਪਾਉਣਾ, ਮਿੱਠਾ ਅਚਾਰ ਨਹੀਂ ਬਣਾਉਣਾ ਹੈਗਾ। ਇਹ ਖੱਟਾ ਅਚਾਰ ਇਹ ਆਪਾਂ ਨੂੰ ਵਧੀਆ ਲੱਗਦਾ ਹੈ।
इसका धूप भी दिखाना।
ਹਾਂ, ਇਹਨੂੰ ਨਾ ਹੁਣ ਆਪਾਂ ਨੇ ਪਾ ਕੇ ਨਾ ਪੀਪੀ ਦੇ ਵਿੱਚ ਸਟੋਰ ਕਰ ਦੇਣਾ ਹੈ। ਇਹਨੂੰ ਨਾ ਕੱਲ੍ਹ ਨੂੰ ਨਾ ਉੱਪਰ ਕੱਪੜਾ ਬੰਨ੍ਹ ਕੇ, ਤਾਂ ਕਿ ਵਿੱਚ ਮੱਛਰ ਨਾ ਪਵੇ ਨਾ, ਇਹਨੂੰ ਨਾ ਮਿੱਠੀ ਮਿੱਠੀ ਜਿਹੀ ਧੁੱਪਾਂ ਦਵਾਵਾਂਗੇ। ਸਵੇਰ ਵੇਲੇ ਦੀ ਹੁੰਦੀ ਹੈ, 9-10 ਵਜੇ ਦੀ ਨਾ। ਘਰ ਦੇ ਅੰਬਾਂ ਦੀ ਇੰਨੀ ਮੌਜ ਹੈ। ਹਲੇ ਤਾਂ ਬਾਜ਼ਾਰ ਦੇ ਵਿੱਚ ਤਾਂ ਹਲੇ ਅੰਬੀਆਂ ਆਈਆਂ ਨਹੀਂ ਨਾ ਹੈਗੀਆਂ, ਅਗਲੇ ਮਹੀਨੇ ਆਉਣਗੀਆਂ ਅੰਬੀਆਂ ਤਾਂ।
नहीं।
ਦੇਖੋ, ਹੁਣ ਆਪਾਂ ਨੇ ਐ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਹੈ। ਖੁਸ਼ਬੂ ਦੇਖ ਲੈ ਰੇਖਾ, ਕਿੰਨੀ ਸੋਹਣੀ ਆਉਣ ਲੱਗੀ। ਇਹ ਤਾਂ ਇੱਕ ਮੈਂ ਕਹਿੰਦੀ ਇੱਕ ਹਫ਼ਤੇ 'ਚ ਬਣ ਕੇ ਹੋ ਜਾਣਾ ਤਿਆਰ ਨੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ ਅਚਾਰ ਨੂੰ।
इसमें और हल्दी नहीं पाएगा?
ਨਹੀਂ, ਹਲਦੀ ਤਾਂ ਬਹੁਤ ਹੈ, ਫਿਰ ਬਹੁਤ ਹੀ ਨਹੀਂ ਵਧੀਆ ਲੱਗਦੀ ਹੈਗੀ, ਫਿੱਕੀ ਫਿੱਕੀ ਹਲਦੀ ਵਧੀਆ ਲੱਗਦੀ। ਹਲਦੀ ਤਾਂ ਮੈਂ 2-3 ਚਮਚੇ ਪਾਤੇ ਹਨ। ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਪੀਪੀ ਦੇ ਵਿੱਚ ਅਚਾਰ ਪਾ ਦਿੰਨੇ ਆ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਤੇ ਦੇਖੋ, ਅਚਾਰ ਆਪਣਾ ਐ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ ਤੇ ਰੱਬ ਦਾ ਨਾਮ ਲੈ ਕੇ ਤੇ ਆਪਾਂ ਹੁਣ ਪੀਪੀ ਦੇ ਵਿੱਚ ਪਾ ਦਿੰਨੇ ਆ। ਮੈਂ ਕਿਹਾ ਚਲੋ ਵੀ ਜਦ ਫੇਰ ਪਾਵਾਂਗੇ ਨਾ, ਫੇਰ ਮਰਤਬਾਨ ਚ ਪਾਵਾਂਗੇ ਵੀ ਚੱਲ ਹੁਣ ਤਾਂ ਥੋੜਾ ਜਿਹਾ ਪਾਇਆ, ਹੁਣ ਆਪਾਂ ਚੱਲ ਇਹਦੇ ਪੀਪੀ 'ਚ ਪਾ ਲੈਂਦੇ ਆ।
आपका है ना वो?
ਤਿੰਨ ਪਏ ਆ ਮਰਤਬਾਨ ਤਾਂ। ਅੰਬ ਦੇ ਅਚਾਰ ਬਿਨਾਂ ਸਰਦਾ ਨਹੀਂ ਹੈਗਾ। ਜਿਵੇਂ ਹੁਣ ਆਪਾਂ ਨੇ ਨਾ ਤੀਹੇ ਜੇ ਪੈਰ ਰੋਟੀ ਖਾਂਦੇ ਨਾ, ਪਰੌਂਠਾ ਰੋਟੀ, ਮਿੱਸੀ ਰੋਟੀ ਹੁੰਦੀ, ਉਹਦੇ ਨਾਲ ਵਧੀਆ ਲੱਗਦਾ ਇਹ।
गर्मी का दिन है, ऊपर से खट्टा भी खाना चाहिए।
ਵਧੀਆ ਲੱਗਦਾ ਖੱਟਾ ਵੀ। ਤੇ ਹੁਣ ਆਪਾਂ ਨੇ ਪੀਪੀ ਦੇ ਵਿੱਚ ਅਚਾਰ ਪਾ ਦਿੱਤਾ ਤੇ ਉੱਪਰ ਤੇ ਆਪਾਂ ਨਾ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਤੇ ਆਪਾਂ ਨਾ ਹੁਣ ਉੱਪਰ ਤੇ ਨਾ ਇਹਦੇ ਵਿੱਚ ਤੇਲ ਪਾ ਦੂੰਗੇ। ਤੁਸੀਂ ਨਾ ਇੱਕ ਗੱਲ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਇਹਦੇ ਵਿੱਚ ਆਏਂ ਨਹੀਂ ਹੈਗਾ ਵੀ ਤੁਸੀਂ ਨਾ ਗਿੱਲੇ ਹੱਥ ਪਾਉਣੇ ਆ। ਤੁਸੀਂ ਕੋਈ ਕੜਛੀ ਜਾਂ ਲੱਕੜ ਦਾ ਚਮਚਾ ਹੋਊਗਾ, ਉਹਦੇ ਨਾਲ ਤੁਸੀਂ ਹਿਲਾਉਣਾ ਹੈ ਤੇ ਇਹਨੂੰ ਤਾਂ ਹੱਥ ਤਾਂ ਬਿਲਕੁਲ ਨਹੀਂ ਪਾਉਣਾ ਹੈਗਾ ਵਿੱਚ ਵੀ ਤੁਸੀਂ ਇਸ ਤਰ੍ਹਾਂ ਹੀ ਗਿੱਲੇ ਹੱਥ ਪਾ ਲਏ, ਫੇਰ ਨਾ ਆਪਣੇ ਅਚਾਰ ਨੇ ਨਾ ਖਰਾਬ ਹੋ ਜਾਣਾ ਹੈ। ਫੇਰ ਨਾ ਕਿਹੋ ਵੀ ਦੱਸਿਆ ਨਹੀਂ ਹੈਗਾ। ਇਹ ਦੱਸਣਾ ਮੇਰਾ ਬਹੁਤ ਜ਼ਰੂਰੀ ਤਾ, ਤੁਸੀਂ ਇਹ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਤੇ ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
नमस्ते, आप लोग कैसा है? ठीक ठाक है? आज ना घर का बहुत ज़्यादा काम है। ये देखिए, अभी भांडे भी धोना है, फर्श भी साफ करना है, उसका बाद में कपड़ा भी धुलाई करना है। आज गर्मी भी बहुत ज़्यादा है, काम करने का दिल नहीं कर रहा है, ऊपर से गर्मी भी ज़्यादा और काम भी ज़्यादा है, कपड़ा भी धोना है।
आज ना शाम को भी देखना क्या काम होगा। आज ना इतना काम पड़ा हुआ, सुबह से हवा इतना तेज चल रहा है, झाड़ू मार मार के परेशान हो गया। क्या करेगा, और भी काम पड़ा हुआ है, कपड़ा भी धोना है, सारा काम इसी तरह पड़ा हुआ है। करने वाला कोई नहीं, अकेला हम ही है। कर लेगा सब शाम तक। आज तो गर्मी भी ज़्यादा कर रहा है। चूल्हा, ये देखिए मेरा बड़े से चार चूल्हा वाली गैस कितना अच्छा लग रही है। ये देखिए कितना सामान बिखरा पड़ा हुआ है, सारा सामान इसी तरह पड़ा हुआ है। यहाँ में ये है, खोली है, प्लेट है, इसको भी धोने वाला है। ये देखिए इधर भी इतना काम पड़ा हुआ है, 11 बज गया काम करते करते। अभी देखना कितना टाइम लगेगा करने में। खेत में भी बंदा लगा हुआ है, पांच बंदा, दोपहर का भी रोटी बना के भेजना है। क्या क्या करेगा हम अकेला कर करके तो शरीर में भी दर्द होने लगा है, परेशान भी है। देखिए इतना बड़ा बड़ा कुकर है, पतीला भी है, ये सारे को मांजना है। ये मांजते मांजते मेरा हाथ में भी दर्द ना हो जाए। ये देखिए, ये है, ये भी है पतीला है। क्या क्या करेगा हम? ये तो परेशान हो गया, पानी गिर रहा है इसमें से। चलिए अब हम, मेरा हो गया ये पोछा लगाया हुआ, अब भांडे धोने चलती है। अभी पहले हम ठंडा पी लेते हैं, उसके बाद में भांडे धोएंगे। बहुत गर्मी लग रहा है। आपको भी पीना होगा तो पी लीजिए, आपको भी गर्मी लग रहा होगा। ठंडा पी के उसका बाद हम फटाफट काम भी कर लेगा, टाइम नहीं लगेगा। नहीं लगा। हेलो, कुछ ना, दीदी का घर।
हेलो, ठीक है, ठीक है, हम बाद में आपको मिलता है। अभी पांच बंदा का चाय बनाकर उसका बाद में खेतों में देकर आएगा, फिर आपको मिलते हैं। चाय बना के भेज दिया, वो सब भांडे धोने लगा।